ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀ ਜਿਹੜੇ ਵਿਦਵਾਨ ਲੋਕ ਹੁੰਦੇ ਆ ਨਾ, ਜੇ ਕਿਤੇ ਉਹ ਆਪਣੇ ਅਕੀਦੇ ਤੋਂ, ਆਪਣੇ ਅੰਦਰ ਤੋਂ ਥਿੜਕ ਜਾਣ, ਜੇ ਉਹ ਚਾਪਲੂਸੀ ਕਰਦੇ ਹੋਣ, ਚਮਚਾਗਿਰੀ ਕਰਦੇ ਹੋਣ, ਤੇ ਉਹਨਾਂ ਦਾ ਅੰਦਰ ਕੀ ਕਹਿਣ ਦੀ ਮਨਸ਼ਾ ਹੈ ਤੇ ਉਹ ਸਾਰਾ ਕੁਝ ਸਾਹਮਣੇ ਆ ਜਾਂਦਾ। ਤੇ ਮੈਂ ਗੱਲ ਕਰਨੀ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਦੀ। ਸਾਹਿਬ ਤਾਂ ਕਹਿ ਰਹੇ ਕਿਉਂਕਿ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਕਥਾ ਕਰਦੇ ਆ। ਤੇ ਇਤਿਹਾਸ ਕਿਹੜਾ ਸੁਣਾ ਰਹੇ ਸੀ? ਉੱਨੀ ਸੌ ਬਾਈ ਈਸਵੀ ਨੂੰ ਬ੍ਰਿਟਿਸ਼ ਸਰਕਾਰ ਨੇ ਚਾਬੀਆਂ ਸੌਂਪੀਆਂ ਸੀ ਅਕਾਲ ਤਖਤ ਦੇ ਸਾਹਮਣੇ ਬਾਬਾ ਖੜਕ ਸਿੰਘ ਨੂੰ, ਤੇ ਇਹ ਵਿਸ਼ਾ ਲਿਆ ਹੋਇਆ ਸੀ ਉਹਨਾਂ ਨੇ, ਪੂਰੀ ਭੂਮਿਕਾ ਬੰਨ੍ਹੀ ਤੇ ਵਿੱਚ ਟੱਚ ਕਰਦੇ ਨੇ, ਕਲਾਸੀਕਲ ਟੱਚ ਕਹੀਏ ਤੇ, ਕਿਉਂਕਿ ਕਹਿੰਦੇ ਜਿਹੜੀਆਂ ਇਹ ਚਾਬੀਆਂ ਨੇ ਨਾ ਬੜਾ ਸੰਘਰਸ਼ ਕਰਕੇ ਮਿਲੀਆਂ ਸੀ, ਤੇ ਪਰ ਹੁਣ ਹਰੇਕ ਕਹਿੰਦੇ ਚਾਬੀਆਂ ਖੋਹਣ ਨੂੰ ਫਿਰਦਾ। ਆ ਜਿਹੜਾ ਪਿੱਛੇ ਚੱਲਿਆ ਸੀ ਨਾ ਮਸਲਾ ਵੀ ਗੋਲਕਾਂ ਦਾ ਪੈਸਾ ਕਿੱਥੇ ਲੱਗਦਾ ਹੈ, ਵੀ ਸ਼੍ਰੋਮਣੀ ਕਮੇਟੀ ਤੋਂ ਕਬਜ਼ਾ ਜਿਹੜਾ ਨਰੈਣੂ ਮਹੰਤਾਂ ਦਾ, ਜਾਣੀ ਕਿ ਨਰੈਣੂ ਮਹੰਤਾਂ ਤੋਂ ਸ਼੍ਰੋਮਣੀ ਕਮੇਟੀ ਕਿੱਦਾਂ ਛਡਾਈਏ, ਇਹ ਚਰਚਾ ਛਿੜੀ ਹੋਈ ਹੈ ਪੂਰੀ ਦੁਨੀਆ ਦੇ ਵਿੱਚ। ਜਾਣੀ ਕਿ ਉੱਥੇ ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਜਥੇਦਾਰ ਸਾਹਿਬ ਨੇ, ਕਹਿਣ ਦੀ ਕੋਸ਼ਿਸ਼ ਕੀਤੀ ਵੀ ਇਹ ਜਿਹੜੀਆਂ ਚਾਬੀਆਂ ਨੇ ਬੜਾ ਸੰਘਰਸ਼ ਕਰਕੇ ਬ੍ਰਿਟਿਸ਼ ਸਰਕਾਰ ਨੇ ਦਿੱਤੀਆਂ ਸੀ ਉੱਨੀ ਸੌ ਬਾਈ ਨੂੰ, ਤੇ ਪੂਰੀ ਭੂਮਿਕਾ ਬੰਨ੍ਹ ਕੇ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕੀਤੀ। ਪਰ ਜਥੇਦਾਰ ਜੀ, ਜਿਹੜੀਆਂ ਚਾਬੀਆਂ ਬ੍ਰਿਟਿਸ਼ ਸਰਕਾਰ ਤੋਂ ਲਈਆਂ ਨੇ ਉਹ ਸੰਘਰਸ਼ੀ ਯੋਧਿਆਂ ਦਾ ਨਾਮ ਵੀ ਲੈ ਲਓ। ਤੇ ਉਦੋਂ ਜਾਤੀਵਾਦ ਦਾ ਮਸਲਾ ਕਿੰਨਾ ਭਖਿਆ ਸੀ, ਕੜਾਹ ਪ੍ਰਸਾਦ ਦੀ ਦੇਗ ਦਾ ਭੋਗ ਲਵਾਉਣ ਨੂੰ ਮਨਾਹੀ ਸੀ ਉਸ ਵਕਤ, ਮੋੜਤਾ ਸੀ ਉਹਨਾਂ ਨੇ। ਇਹ ਬੜਾ ਸੰਘਰਸ਼ ਹੋਇਆ। ਤੇ ਪਰ ਗੱਲ ਕਰਦਾ ਕਿਹੜੇ ਮੋਰਚੇ ਦੀ, ਤੇ ਪਰ ਜਿਹੜੀ ਅੰਦਰੋਂ ਜਿਹੜੀ ਚਾਪਲੂਸੀ ਹੈ ਉਹ ਬਾਦਲਾਂ ਲਈ ਹੋ ਰਹੀ ਹੈ। ਜਿਹੜੀ ਬੋਲੀ ਜਥੇਦਾਰ ਬੋਲ ਰਿਹਾ ਨਾ, ਉਹਨਾਂ ਤਾਂ ਸ਼੍ਰੋਮਣੀ ਕਮੇਟੀ ਦੀ ਹੈ, ਨਾ ਉਹ ਸੰਘਰਸ਼ ਦੀ ਹੈ, ਤੇ ਨਾ ਹੀ ਗੁਰਮਤਿ ਸਿਧਾਂਤਾਂ ਦੀ ਹੈ, ਨਾ ਹੀ ਸਿੱਖ ਰਹਿਤ ਮਰਿਆਦਾ ਦੀ ਹੈ। ਬੋਲੀ ਜਿਹੜੀ ਉਹ ਬਾਦਲਾਂ ਦੀ ਹੈ। ਜਿਹੜੀ ਹੁਣ ਚਮਚਾਗਿਰੀ ਕੀਤੀ ਜਾ ਰਹੀ ਹੈ ਉਹ ਬਾਦਲਾਂ ਦੀ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਚੈਨਲ ਤੇ ਬੋਲ ਰਹੇ ਨੇ ਉਹ ਚੈਨਲ ਬਾਦਲਾਂ ਦਾ, ਤੇ ਅਗਲਿਆਂ ਨੇ ਲਿਖ ਕੇ ਦਿੱਤਾ ਹੁੰਦਾ ਵੀ ਸਾਡਾ ਚੈਨਲ ਹੈ ਇਹ, ਇਹ ਸਾਡੇ ਘਰੇ ਬੈਠਾ ਬੋਲ ਰਿਹਾ, ਸੋਚ ਸਮਝ ਕੇ ਬੋਲੀਂ, ਸੋਚ ਸਮਝ ਕੇ, ਸੋਚ ਸਮਝ ਕੇ ਬੋਲੀਂ, ਬਸ ਇੰਨਾ ਕੁ ਬੋਲਣਾ।
ਤੇ ਹੁਣ ਜਥੇਦਾਰ ਜੀ ਦੱਸਣਗੇ ਵੀ ਇਹ ਬੋਲੀ ਜਿਹੜੀ ਹੈ, ਇਹ ਉਹ ਸੰਘਰਸ਼ ਕਮੇਟੀ ਦੀ ਹੈ ਜਿਹੜੀ ਅੰਗਰੇਜ਼ ਹਕੂਮਤ ਦੇ ਨਾਲ ਯੁੱਧ ਕਰਕੇ ਚਾਬੀਆਂ ਲਈਆਂ ਨੇ, ਇਹ ਉਹ ਬੋਲੀ ਹੈ, ਜਾਂ ਜਿਹੜੀ ਸਿੱਖ ਰਹਿਤ ਮਰਿਆਦਾ ਉਹ ਬੋਲੀ ਹੈ, ਜਾਂ ਜਿਹੜੀ ਸ਼੍ਰੋਮਣੀ ਕਮੇਟੀ ਦੇ ਸਿਧਾਂਤ ਨੇ ਉਹ ਬੋਲੀ ਹੈ? ਨਾ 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 ਨਾ, ਇਹ ਬੋਲੀ ਬਾਦਲਾਂ ਦੀ ਹੈ। ਬਾਦਲਾਂ ਨੇ ਕੰਨ ਮਰੋੜਿਆ ਹੈ ਵੀ ਬਸ ਕੰਨ ਸਾਡੇ ਹੱਥ 'ਚ ਹੀ ਹੈ। ਇੱਕ ਟੂਰਨਾਮੈਂਟ ਤੇ ਕੋਈ ਕਰਤੱਬ ਦਿਖਾਉਣ ਵਾਸਤੇ ਆਇਆ ਤੇ ਉਹ ਕਹਿੰਦਾ ਵੀ ਜੇ ਕੋਈ ਮੈਥੋਂ ਕੰਨ ਛੁਡਾ ਲਊ ਤਾਂ ਦਸ ਹਜ਼ਾਰ ਰੁਪਇਆ ਇਨਾਮ ਦਿਓ। ਇਹ ਕੰਨ ਵਾਲਾ ਜਿਹਾ ਆ ਗਿਆ ਲਾਹ ਕੇ ਟੋਪੀ, ਕਹਿੰਦਾ ਮੇਰਾ ਕੰਨ ਫੜ। ਉਹਨੇ ਫੜ ਲਿਆ ਤੇ ਉਹ ਜਿਹਨੇ ਕੰਨ ਫੜਾਇਆ ਸੀ ਮਾਰ ਕੇ ਝੂਟਾ, ਕਹਿੰਦਾ ਆ ਲੈ। ਤੇ ਉਹਨੇ ਉਹ ਜਿਹੜਾ ਉੱਪਰਲਾ ਹੁੰਦਾ ਰਿੰਗ ਜਿਹਾ ਹੱਥ 'ਚ ਹੀ ਰਹਿ ਗਿਆ, ਕਹਿੰਦਾ ਆ ਲੈ ਫਿਰ। ਕੰਨ ਪੱਟ ਕੇ ਉਹਨੇ ਫੜਾਤਾ ਹੱਥ 'ਚ। ਤੇ ਜਥੇਦਾਰ ਨੂੰ ਵੀ ਪਤਾ ਹੈ ਵੀ ਮੇਰਾ ਕੰਨ ਕਿਹਦੇ ਹੱਥ 'ਚ ਹੈ, ਵੀ ਅਗਲੇ ਉਹਦੀ ਪੱਟ ਦੇਣਗੇ, ਪਤਾ ਜਥੇਦਾਰ ਨੂੰ ਵੀ। ਤਾਂ ਕਰਕੇ ਗੱਲਾਂ ਵੱਡੇ ਵੱਡੇ ਯੋਧਿਆਂ ਦੀਆਂ, ਸ਼੍ਰੋਮਣੀ ਕਮੇਟੀ ਕਿੱਦਾਂ ਸੰਘਰਸ਼ ਵਿੱਚ ਆਈ, ਕਿੱਦਾਂ ਚਾਬੀਆਂ ਲਈਆਂ, ਕਿੱਦਾਂ ਮੋਰਚੇ ਲਾਏ, ਤੇ ਚਾਪਲੂਸੀ ਬਾਦਲਾਂ ਦੀ। ਕਰਦੇ ਕਿੱਥੇ ਨੇ? ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਹਿ ਕੇ, ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬਹਿ ਕੇ। ਇਹ ਕਿਹਨਾਂ ਦੀ ਚਾਪਲੂਸੀ ਕਰਦੇ ਨੇ? ਇੱਕ ਹੋਰ ਉਦਾਹਰਨ ਦੇਣੀ। ਇੱਕ ਬਾਪੂ ਨਾ ਕਿਸੇ ਮੇਲੇ ਤੇ ਕਹਿੰਦਾ, ਉੱਥੇ ਤਰ੍ਹਾਂ ਤਰ੍ਹਾਂ ਦੇ ਖਿਡਾਰੀ ਕਰਤੱਵ ਦਿਖਾ ਰਹੇ ਸੀ। ਉਹ ਕਹਿੰਦਾ ਕਹਿੰਦਾ ਵੀ ਆਹ ਜਿਹੜਾ ਮੇਰੇ ਕੋਲ ਖੋਤਾ ਹੈ ਨਾ, ਕਹਿੰਦਾ ਜੇ ਇਹਦਾ ਕੋਈ ਕੰਨ ਹਿਲਾ ਦੇਵੇ, ਜੇ ਕੋਈ ਕੰਨ ਹਿਲਾ ਦੇਵੇ, ਕਹਿੰਦਾ ਵੀਹ ਹਜ਼ਾਰ ਰੁਪਏ ਉਹਨੂੰ ਇਨਾਮ ਦਿਓ। ਉਹ ਖੋਤਾ ਸਾਹਮਣੇ ਗਰਾਊਂਡ 'ਚ ਖੜਾ ਲਿਆ ਉਹਨੇ। ਅੱਛਾ, ਇੱਕ ਬੰਦਾ ਉੱਠਿਆ, ਉਹ ਕਹਿੰਦਾ ਵੀ ਪਹਿਲਾਂ ਇੱਥੇ ਰੱਖ ਵੀਹ ਹਜ਼ਾਰ ਰੁਪਏ, ਜੇ ਤਾਂ ਮੈਂ ਹਿਲਾਤਾ ਕੰਨ ਬਿਨਾਂ ਟੱਚ ਕੀਤੇ ਫਿਰ ਤਾਂ ਮੈਂ ਚੱਕ ਲੂੰ, ਜੇ ਨਾ ਹਿਲਾਇਆ ਮੈਂ ਤੈਨੂੰ ਚਾਲੀ ਹਜ਼ਾਰ ਦੂੰ। ਉਹ ਬਾਬੇ ਨੇ ਜਿਹੜੇ ਦਾ ਖੋਤਾ ਸੀ ਉਹਨੇ ਵੀਹ ਹਜ਼ਾਰ ਰੱਖਤਾ ਤੇ ਜਿਹਨੇ ਕੰਨ ਹਿਲਾਉਣਾ ਸੀ ਉਹਨੇ ਚਾਲੀ ਹਜ਼ਾਰ ਰੱਖਤਾ। ਸਾਰੇ ਲੋਕ ਦੇਖਣ, ਕੈਮਰੇ ਲੱਗੇ ਹੋਏ ਨੇ। ਇਹ ਮੈਂ ਸਟੋਰੀ ਬਣਾਈ ਹੈ, ਮੌਕੇ ਤੇ ਘੜੀ ਹੈ। ਤੇ ਉਹ ਜਿਹੜਾ ਕਹਿੰਦਾ ਸੀ ਮੈਂ ਕੰਨ ਹਿਲਾ ਦੂੰਗਾ, ਉਹਨੇ ਖੋਤੇ ਦੇ ਕੰਨ ਕੋਲ ਜਾ ਕੇ ਕੋਈ ਗੱਲ ਕਹੀ, ਖੋਤੇ ਨੇ ਕੰਨ ਹਿਲਾਤਾ ਜੀ ਬਹੁਤ ਜ਼ੋਰ ਦੀ। ਸਾਰੇ ਬੰਦੇ ਹੱਸ ਪਏ, ਤਾੜੀਆਂ। ਉਹ ਜਿਹੜਾ ਖੋਤਾ ਲੈ ਕੇ ਆਇਆ ਸੀ ਬਾਬਾ, ਉਹ ਕਹਿੰਦਾ ਵੀ ਆਹ ਚੱਕ ਵੀਹ ਹਜ਼ਾਰ ਰੁਪਈਆ ਤੇ ਵੀਹ ਤੈਨੂੰ ਹੋਰ ਦਊਂ, ਪਰ ਦੱਸ ਦੇ ਵੀ ਇਹਨੇ ਖੋਤੇ ਨੇ ਕੰਨ ਹਿਲਾਇਆ ਕਿਉਂ? ਉਹ ਕਹਿੰਦਾ ਮੈਂ ਇਹ ਕਿਹਾ ਸੀ ਵੀ ਬਾਦਲਾਂ ਨਾਲ ਰਲਣਾ। ਕਹਿੰਦਾ ਖੋਤੇ ਨੇ ਕਹਿੰਦਾ ਦੋਨੇ ਕੰਨ ਤਾਂ ਹਿਲਾਏ ਨੇ, ਮੈਂ ਨਹੀਂ ਰਲਣਾ।
ਸਮਝ ਆਈ ਗੱਲ ਦੀ? ਇਹ ਇਹਨਾਂ ਦੇ ਸਾਰੀਆਂ ਜਿਹੜੀਆਂ ਕਥਾ ਕਹਾਣੀਆਂ ਢੁੱਕਦੀਆਂ ਨੇ। ਇਹਦਾ ਖੋਤਾ ਮੂੰਹ ਨਹੀਂ ਲਾਉਂਦਾ, ਖੋਤਾ ਨਹੀਂ ਪਸੰਦ ਕਰਦਾ। ਅਸੀਂ ਵੋਟਾਂ ਪਾਉਂਦੇ ਹਾਂ, ਅਸੀਂ ਸ਼੍ਰੋਮਣੀ ਕਮੇਟੀ ਤੇ ਕਾਬਜ਼ ਕਰਤਾ ਇਹਨਾਂ ਲੋਕਾਂ ਨੂੰ। ਕਦੋਂ ਜਾਗਾਂਗੇ ਅਸੀਂ? ਜਥੇਦਾਰ ਨੇ ਜਿਹੜੀ ਭੂਮਿਕਾ ਬੰਨ੍ਹੀ ਆ ਨਾ ਉੱਥੇ, ਇੱਕ ਪਰਸੈਂਟ ਵੀ ਸ਼੍ਰੋਮਣੀ ਕਮੇਟੀ ਲਈ, ਸਿੱਖ ਰਹਿਤ ਮਰਿਆਦਾ ਲਈ, ਕੌਮ ਲਈ ਕੋਈ ਗੱਲਬਾਤ ਨਹੀਂ। ਜੋ ਗੱਲਬਾਤ ਕੀਤੀ ਹੈ ਭੂਮਿਕਾ ਬੰਨ੍ਹ ਕੇ ਬਾਦਲਾਂ ਦੀ ਬੋਲੀ ਬੋਲ ਕੇ, ਜਾਣੀ ਕਿ ਬਾਦਲਾਂ ਦੀ ਗੱਲ ਕੀਤੀ ਹੈ, ਇਹ ਸ਼ਰੇਆਮ। ਤੇ ਹੁਣ ਅੰਦਾਜ਼ਾ ਤੁਸੀਂ ਲਾ ਲਿਓ ਵੀ ਜਿੰਨਾ ਬਾਦਲਾਂ ਨੂੰ ਖੋਤਾ ਨਹੀਂ ਪਸੰਦ ਕਰਦਾ ਤੇ ਉਹਨਾਂ ਬਾਦਲਾਂ ਨੂੰ ਅਸੀਂ ਵੋਟਾਂ ਪਾਈਏ, ਉਹਨਾਂ ਸ਼੍ਰੋਮਣੀ ਕਮੇਟੀ ਤੇ ਕਾਬਜ਼ ਕਰ ਲਈਏ। ਕਦੋਂ ਸਮਝਾਂਗੇ ਅਸੀਂ? ਇਹ ਜਥੇਦਾਰ ਇਹ ਕਹਿ ਲਈਏ ਵੀ ਉਹ ਖੋਤਿਆਂ ਨੂੰ ਚਾਰਨ ਵਾਲੇ ਆ, ਇਹ ਜਥੇਦਾਰ ਉਹਨਾਂ ਖੋਤਿਆਂ ਨੂੰ ਚਾਰਨ ਵਾਲੇ ਆ, ਬਸ ਇਹ ਕਹਿ ਲਈਏ। ਇਹ ਜਥੇਦਾਰ ਨਹੀਂ, ਇਹ ਤਾਂ ਖੋਤਿਆਂ ਨੂੰ ਘਾਹ ਖੋਤ ਕੇ ਪਾਉਣ ਵਾਸਤੇ ਰੱਖੇ ਹੋਏ ਆ, ਹੋਰ ਕੁਛ ਨਹੀਂ। ਜਿਹੜੀਆਂ ਗੱਲਾਂ ਬਾਤਾਂ ਇਹ ਕਰ ਰਹੇ ਆ, ਜੇ ਇਹਦੇ ਵਿੱਚ ਰੰਚਕ ਭਰ ਵੀ ਤੁਹਾਨੂੰ ਕਿਤੇ ਲੱਗਦਾ ਵੀ ਜਥੇਦਾਰ ਦੇ ਖਿਲਾਫ ਬੋਲੇ ਤਾਂ ਦੱਸ ਦਿਓ। ਜਿਹੜੀਆਂ ਚਾਬੀਆਂ ਦੀ ਇਹ ਗੱਲ ਕਰਦਾ ਹੈ ਵੀ ਉੱਨੀ ਸੌ ਬਾਈ ਦੇ ਵਿੱਚ ਚਾਬੀਆਂ ਸੌਂਪੀਆਂ ਸੀ ਅੰਗਰੇਜ਼ ਹਕੂਮਤ ਨੇ ਬਾਬਾ ਖੜਕ ਸਿੰਘ ਨੂੰ, ਤੇ ਉਹ ਸੰਘਰਸ਼ ਵਿੱਚੋਂ ਇੱਕ ਪਰਸੈਂਟ ਵੀ ਗੱਲ ਇਹਨਾਂ ਨੇ ਪੁਗਾਈ ਹੋਵੇ, ਉਸ ਸਿਧਾਂਤ ਤੇ ਗੱਲ ਕੀਤੀ ਹੋਵੇ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਹੁਣ ਤੱਕ ਜਿੰਨੀ ਵੀ ਗੱਲਬਾਤ ਇਹ ਕਰ ਰਹੇ ਨੇ ਕੇਵਲ ਬਾਦਲ ਪਰਿਵਾਰ ਨੂੰ ਬਚਾਉਣ ਵਾਸਤੇ ਕਰ ਰਹੇ ਨੇ। ਇਹਦੇ ਵਿੱਚ ਜੇ ਕਿਤੇ ਮੈਂ ਗਲਤ ਹੋਵਾਂ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।